ਸਕੂਟੀ ਤੇ ਪਰਿਵਾਰ, ਸੁੱਕੀ ਸੜਕ ਤੇ ਅਚਾਨਕ ਉੱਡ ਗਈਆਂ ਸੋਨੇ ਦੀਆਂ ਵਾਲੀਆਂ। ਜਲੰਧਰ ਦੇ ਪਿੰਡ ਢੰਡਾ 'ਚ ਵਾਪਰਿਆ ਇਹ ਅਜਿਹਾ ਭਿਆਨਕ ਮਾਮਲਾ ਜਿਸਨੇ ਲੋਕਾਂ ਦੀ ਰੀੜ੍ਹ ਹਿਲਾ ਕੇ ਰੱਖਤੀ। ਉਸ ਸਮੇਂ ਤਾਂ ਸਧਾਰਨ ਲੱਗ ਰਿਹਾ ਸੀਗਾ, ਪਰ ਰੌਂਗਟੇ ਖੜੇ ਕਰ ਦੇਣ ਵਾਲੀ ਇਸ ਘਟਨਾ ਜੋ ਕਈ ਫੁੱਟ ਦੂਰ ਉਡੀਕ ਕਰ ਰਹੀ ਸੀ ਕਿ ਕੌਣ ਸਾਨੂੰ ਬਚਾਵੇ, ਕਿਵੇਂ ਹੋ ਗਿਆ। ਜਿਵੇਂ ਹੀ ਜਸਵਿੰਦਰ ਕੌਰ ਆਪਣੇ ਪਤੀ ਅਤੇ ਧੀ ਦੇ ਨਾਲ ਘਰ ਵਾਪਸ ਆ ਰਹੀ ਸੀ ਤਾਂ ਬੋਪਰਾਏ ਨਹਿਰ ਪੁਲੀ ਨੇੜੇ ਦੋ ਅਣਜਾਣ ਵਿਅਕਤੀਆਂ ਨੇ ਮੋਟਰਸਾਈਕਲ ਦੇ ਪਿੱਛੋਂ ਆਉਂਦੀਆਂ ਇੱਕ ਝਟਕੇ ਦੇ ਵਿੱਚ ਇਸ ਔਰਤ ਦੇ ਕੰਨਾਂ 'ਚ ਪਈਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ ਅਤੇ ਇੱਕ ਸੈਕਿੰਡ ਦੇ ਵਿੱਚ ਹਵਾ ਵਾਂਗ ਇੰਜ ਗਾਇਬ ਹੋਏ ਕਿ ਪਤਾ ਹੀ ਨਹੀਂ ਲੱਗਿਆ ਕਿ ਇਸ ਪਰਿਵਾਰ ਨੂੰ ਕਿ ਇਹਨਾਂ ਦੇ ਨਾਲ ਹੋਇਆ ਕੀ ਹੈ। ਇਹ ਪਹਿਲੀ ਵਾਰ ਨਹੀਂ, ਲਗਾਤਾਰ ਵੱਧ ਰਹੀਆਂ ਨੇ ਇਹੋ ਜਿਹੀਆਂ ਲੁੱਟ ਦੀਆਂ ਘਟਨਾਵਾਂ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੀ ਹੈਰਾਨ ਰਹਿ ਜਾਂਦੀ ਹੈ ਤੇ ਪ੍ਰਸ਼ਾਸਨ ਤੇ ਕਈ ਸਾਰੇ ਸਵਾਲ ਵੀ ਖੜੇ ਹੁੰਦੇ ਨੇ। ਸਵਾਲ ਇਹ ਹੈ ਕਿ ਅਜੇ ਵੀ ਅਜਿਹੀਆਂ ਘਟਨਾਵਾਂ, ਵਾਰਦਾਤਾਂ ਵਾਰ-ਵਾਰ ਵਾਪਰ ਜਾਂਦੀਆਂ ਨੇ ਤੇ ਪ੍ਰਸ਼ਾਸਨ ਜਿਹੜਾ ਹੈ ਉਹ ਸਿਰਫ ਦੇਖਦਾ ਹੀ ਰਹਿ ਜਾਂਦਾ ਹੈ। ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਨੇ, ਪਰ ਲੋਕ ਕਹਿ ਰਹੇ ਨੇ ਇਹ ਸਿਰਫ ਪਹਿਲੀ ਵਾਰ ਨਹੀਂ ਸੀ, ਇਹ ਸਗੋਂ ਅ, ਅਜਿਹੇ ਵਿਅਕਤੀਆਂ ਦੇ ਵੱਲੋਂ ਕੀਤਾ ਗਿਆ ਹੈ ਜਿਨ੍ਹਾਂ ਨੂੰ ਪਤਾ ਹੈ ਕਿ ਅਜਿਹੇ ਰੋਡ ਦੇ ਉੱਪਰ, ਕਿਉਂਕਿ ਰੋਡ ਸੁੰਨਸਾਨ ਹੁੰਦੀ ਹੈ ਤੇ ਲੋਕੀ ਜੇ- ਤੇ ਉਹ ਜਿਹੜੇ ਲੁਟੇਰੇ ਨੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਰਹਿੰਦੇ ਨੇ ਆਏ ਦਿਨ। ਇਸ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ ਕਿ ਹੁਣ ਨਾ ਤਾਂ ਦਿਨੇ ਵਿਅਕਤੀ ਆ ਜਾ ਸਕਦਾ ਹੈ ਤੇ ਨਾ ਹੀ ਰਾਤ ਨੂੰ, ਕਿਉਂਕਿ ਹੁਣ ਲੋਕਾਂ ਦਾ ਕਿਸੇ ਵੀ ਸਮੇਂ ਦਿਨ ਜਾਂ ਰਾਤ ਨੂੰ ਜਾਣਾ ਸੇਫ ਨਹੀਂ ਹੈ। ਜਦ ਤੱਕ ਲੁਟੇਰੇ ਫੜੇ ਨਹੀਂ ਜਾ ਸਕਦੇ, ਉਦੋਂ ਤੱਕ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਲਗਾਤਾਰ ਬਣਿਆ ਰਹੇਗਾ।
ਨਾ ਜਸਵਿੰਦਰ ਕੌਰ।
ਵਾਈਫ ਆਫ ਵਾਸੀ?
ਅਮਰੀਕ ਸਿੰਘ। ਢੰਡਾ।
ਅੱਛਾ, ਕੀ ਗੱਲ ਹੋਈ?
ਅਸੀਂ ਆਂਦੇ ਸੀਗੇ ਗੁਰਾਇਆਂ ਤੋਂ।
ਹਾਂ।
ਤਾਂ ਮੈਂ ਜਦੋਂ ਆਈ ਆ ਤੇ ਬੋਪਾਰਾਏ ਨਹਿਰ ਦੇ ਕੋਲ ਮੇਰੀਆਂ ਪਿੱਛੇ ਆ ਕੇ ਵਾਲੀਆਂ ਲਾਹ ਕੇ ਲੈ ਗਏ।
ਹੂੰ ਕਿੰਨੇ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ, ਦੋ ਜਾਣੇ ਸੀਗੇ।
ਮੂੰਹ ਬੰਨੇ ਸੀਗੇ?
ਨਹੀਂ, ਮੂੰਹ ਨਹੀਂ ਬੰਨੇ ਸੀ। ਇੱਕ ਮੁੰਡੇ ਨੇ ਰੈੱਡ ਕਲਰ ਦਾ ਪਰਨਾ ਲੈ ਆਇਆ ਸੀ, ਉਹ ਤਾਂ ਗਲ ਚ ਪਾਇਆ ਸੀ, ਵਾਲੀਆਂ ਲਾਹ ਕੇ ਉਹਨੇ ਮੂੰਹ ਢੱਕ ਲਿਆ ਫਿਰ।
ਅੱਛਾ। ਇਹ ਵਾਲੀ ਸੋਨੇ ਦੇ ਸੀਗੇ?
ਹਾਂਜੀ, ਸੋਨੇ ਦੀਆਂ ਸੀਗੀਆਂ, ਸੱਠ ਪੰਜਾਹ ਸੱਠ ਹਜ਼ਾਰ ਦੀਆਂ ਮੇਰੀਆਂ ਵਾਲੀਆਂ ਸੀਗੀਆਂ।
ਠੀਕ। ਪੁਲਿਸ ਨੂੰ ਦੱਸਤਾ ਜੀ?
ਹਾਂਜੀ, ਦੱਸ ਜਾਂਦਾ।
ਕੀ ਕਹਿੰਦੇ?
ਉਹ ਕਹਿੰਦੇ ਅਸੀਂ ਐਕਸ਼ਨ ਲਵਾਂਗੇ।
ਠੀਕ।
ਕੰਪਲੇਂਟ ਕਰਵਾਈ ਆ ਉਹਨਾਂ।